ਇੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਚੇਲੇਕੇ ਜੀ।
ਇਹ ਕੀ ਮਸਲਾ ਜਿਹੜਾ ਤੁਸੀਂ ਕਹਿਣ ਦੇ ਜੀ?
ਮਸਲਾ ਆ, ਕਸ਼ਮੀਰ ਸਿੰਘ ਨਿਹੰਗ ਨੇ ਕੁੱਕੜਾਂ ਨੂੰ ਦਵਾਈ ਪਾਤੀ ਜੇ ਤੇ ਨਾਲ ਹੀ ਆ ਸਾਰੇ ਸਾਡੇ ਖੁਰਲੀ ਖਰਲੀ 'ਚ ਵੀ ਛੱਟੇ ਆਏ ਜੇ ਤੇ ਆ ਡੰਗਰਾਂ ਨੂੰ ਵੀ ਵੱਜੇ ਤੁਹਾਡੇ ਸਾਹਮਣੇ, ਇਹ ਵੀ ਪੱਠੇ ਘੱਟ ਖਾਣ ਡਏ ਜੇ।
ਹਾਂ ਹੂੰ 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 ਕੋਈ ਅਹ, ਤੁਹਾਡੇ ਕੋਈ ਜਾਨਵਰ ਕੋਈ ਮਰੇ ਵੀ ਆ?
ਤੇ ਹੋਰ ਇਹ ਦੋ ਜਾਨਵਰ ਮਰ ਗਏ ਤੇ ਬਾਕੀ ਆ ਮਰਨੇ ਪਏ ਆ।
ਹੂੰ ਇਹ ਕਿਹੜੀ ਰੰਜਿਸ਼, ਕੋਈ ਰੰਜਿਸ਼ ਹੈ ਤੁਹਾਡੇ ਨਾਲ ਚੱਲਦੀ ਕਿ ਉਤਰਾ ਹੀ ਕੋਈ?
ਰਾਂਝੇ ਨੇ ਪਹਿਲਾਂ ਸਾਡੀ ਪੈਲੀ ਤੋਂ ਝਗੜਾ ਆਇਆ ਸੀ ਤੇ ਝਗੜੇ ਤੋਂ ਬਾਅਦ ਹੁਣ ਇੱਥੋਂ ਤੱਕ ਆ ਗਏ।
ਹੂੰ
ਪਹਿਲਾਂ ਮੇਰੇ ਘਰ ਵੀ ਇੱਕ ਦਿਨ ਮੁੰਡਾ ਆਣ ਕੇ ਗਲ ਪੈ ਗਿਆ ਘਰੇ ਹੀ ਆਣ ਕੇ, ਤੂੰ ਤੂੰ ਆਪ ਕੰਮ ਇਹਨੇ ਕਰਤਾ ਨਾ।
ਇਹ ਦਵਾਈ ਤੁਹਾਂ ਵੇਖੀ ਫੜ ਕੇ ਕਿਤੇ?
ਦਵਾਈ ਹਾਂ ਕਣਕ 'ਚ ਪਈ ਆ ਦਵਾਈ, ਨਾਲੇ ਉਹ ਆਪ ਵੀ ਮੰਨਿਆ ਵੀ ਮੈਂ ਪਾਈ ਜੀ।
ਹੂੰ ਕਿਹੜੀ ਗੱਲੋਂ ਤੋਂ ਪੁੱਛਿਆ ਕਾਹਦੇ ਲਈ ਪਾਈ ਸਾਡੇ?
ਹਾਂ ਬੰ- ਹਾਂ ਸਾਬਕਾ ਸਰਪੰਚ ਘੱਲਿਆ ਵੀ ਉਹ।
ਨਹੀਂ, ਉਹਨੇ ਉਹਨੇ ਆਪਣੇ ਦਾਇਰੇ 'ਚ ਪਾਈ ਕਿ ਤੁਹਾਡੀ ਹਵੇਲੀ 'ਚ ਪਾ ਤੁਹਾਡੀ ਹਵੇਲੀ 'ਚ ਪਾ ਗਿਆ।
ਨਹੀਂ ਨਹੀਂ, ਸਾਡੀ ਹਵੇਲੀ ਜੀ ਪਾਈ ਆ। ਹਾਂ,
ਤੇ ਕੀ ਕਹਿੰਦਾ, ਕਿਹੜੀ ਗੱਲੋਂ ਪਾਈ, ਉਹ ਦੱਸਿਆ ਨਹੀਂ?
ਉਹ ਆਂਦਾ ਮੇਰੇ ਕੁੱਕੜ ਵੜਦੇ ਆ ਆ ਕੋਈ, ਉਹ ਦੱਸਦਾ, ਉਹ ਤਾਂ ਸਿੱਧਾ ਹੀ ਆਂਦਾ ਮੈਂ ਪਾਈ ਜੀ, ਮੇਰਾ ਨਿਆਂ ਵੀ ਕੋਈ ਨਹੀਂ ਨਾਲ। ਉਹਨੇ ਇਹ ਗੱਲ ਆਖੀ ਜੀ।
ਅੱਛਾ, ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਆਂਦੇ ਹਾਂ ਸਾਨੂੰ ਇਨਸਾਫ ਹੋਣਾ ਚਾਹੀਦਾ। ਪਸ਼ੂ ਆ ਮੇਰੇ ਜ਼ਿੰਮੇਵਾਰ ਆ, ਪਸ਼ੂ ਆ ਜੇ ਜ਼ਿੰਮੇਵਾਰ ਆ, ਉਹ ਚ ਬੱਚਾ ਮੇਰਾ ਜੇ ਚ ਬੱਚੇ ਹੀ ਭਰ ਕੇ ਪਾਣੀ ਪਾ ਸਕਦਾ, ਕੁਝ ਪਾ ਸਕਦਾ ਦਵਾਈ 'ਚ।
ਹਾਂਜੀ ਹਾਂਜੀ, ਤੁਹਾਡੇ ਕੋਲ ਘਰ ਦੇ ਜੀ ਦਾ? ਹਾਂਜੀ,
ਸਾਡੇ ਗਾਂ ਜੀ ਵੀ ਕੋਈ ਹੋ ਜੇ ਕੋਈ ਵਾਧਾ ਘਾਟਾ ਤੇ ਇਹ ਜ਼ਿੰਮੇਵਾਰ ਹੋਊਗਾ।
ਨਿਆਣੇ ਵੀ ਪਏ।
ਆਹ ਨਿੱਕੀ ਜੀ ਕੁੜੀ ਆ, ਕੱਲ ਕਿਤੇ ਆਪੇ ਦਾਣੇ ਦੂਣੇ ਮੂੰਹ 'ਚ ਪਾਉਂਦੀ ਫਿਰਦੀ, ਕਿਤੇ ਹੋਰ ਨਿਆਣਾ ਵੀ ਮੂੰਹ 'ਚ ਪਾ ਸਕਦਾ।
ਹੂੰ ਤੇ ਕਿਹੜਾ ਥਾਣਾ ਪੈਂਦਾ ਤੁਹਾਨੂੰ?
ਤੇ ਲੋਪੋਕੇ ਥਾਣਾ।
ਥਾਣੇ ਕੋਈ ਦਰਖਾਸਤ ਦਿੱਤੀ ਆ?
ਨਹੀਂ, ਅਜੇ ਨਹੀਂ ਦਿੱਤੀ, ਹੁਣ ਚੱਲੇ ਆ।
ਹਾਂ, ਅੱਛਾ, ਕੀ ਮੰਗ ਕੀ ਕਰਦੇ ਜੀ?
ਹਾਂ, ਮੰਗ ਇਹੋ ਇਨਸਾਫ ਹੋਣਾ ਚਾਹੀਦਾ ਸਾਡਾ।
ਉਹ ਕਹਿੰਦੇ ਵੀ ਉਹ ਨਾ ਕਿਸੇ ਨੇ ਦਵਾਈ ਪਾ ਕੇ ਤੇ ਮਾਰ ਦਿੱਤੇ ਜਾਨਵਰ।
ਹਾਂਜੀ, ਕਸ਼ਮੀਰ ਸਿੰਘ ਹੈਗਾ ਜੀ ਉਹਨਾਂ ਦਾ ਗੁਆਂਢੀ, ਉਹਨੇ ਪਾਏ ਆ ਤੇ ਦੋ ਮੁਰਗੇ ਮੁਰਗੀਆਂ ਮਰ ਗਈਆਂ ਉਹਨਾਂ ਦੀਆਂ।
ਹਾਂਜੀ
ਉਹ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਜੈਸੀ ਕਾਰਵਾਈ ਹੋਏਗੀ ਅਮਲ ਵਿੱਚ ਲਿਆਂਦੀ ਜਾਏਗੀ।
ਹਾਂਜੀ, ਠੀਕ।